ਵਾਹਿਗੁਰੂ ਜੀ, ਅਸੀਂ ਰੋਜ਼ ਹੀ ਪਾਠ ਕਰਦੇ ਹਾਂ, ਗੁਰੂ ਦੇ ਚਰਨਾਂ ਨਾਲ ਰੋਜ਼ ਜੁੜਦੇ ਹਾਂ, ਨਿਤਨੇਮ ਕਰਦੇ ਹਾਂ ਤੇ ਆਪਣੀਆਂ ਛੋਟੀਆਂ ਛੋਟੀਆਂ ਵੱਡੀਆਂ ਵੱਡੀਆਂ ਮੰਗਾਂ ਵੀ ਇਹਨਾਂ ਕੋਲ ਅੱਗੇ ਰੱਖ ਦਿੰਦੇ ਹਾਂ ਕਿ ਬਾਬਾ ਜੀ, ਅਸੀਂ ਅੱਜ ਪਾਠ ਕੀਤਾ ਹੈ, ਸਾਨੂੰ ਸਾਡੀ ਇਹ ਮੰਗ ਪੂਰੀ ਕਰ ਦਿਓ। ਕਿੰਨੀ ਵਾਰ ਤਾਂ ਉਸੇ ਵੇਲੇ ਮੰਗ ਪੂਰੀ ਹੋ ਜਾਂਦੀ ਆ, ਕਿੰਨੀ ਵਾਰ ਅਸੀਂ ਮੰਗਦੇ ਰਹਿੰਦੇ ਹਾਂ, ਮੰਗ ਪੂਰੀ ਨਹੀਂ ਹੁੰਦੀ ਹੈਗੀ। ਤੇ ਅਸੀਂ ਬਾਬਾ ਜੀ ਨੂੰ ਕਹਿੰਦੇ ਹਾਂ ਕਿ ਅਸੀਂ ਪਾਠ ਕਰਦੇ ਪਏ ਹਾਂ, ਸਾਡੀ ਮੰਗ ਪੂਰੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਸਵੇਰ ਨੂੰ ਉੱਠਦੇ ਹਾਂ, ਨਿਤਨੇਮ ਕਰਦੇ ਹਾਂ, ਉਸ ਤੋਂ ਇਲਾਵਾ ਵੀ ਹੋਰ ਬਾਣੀਆਂ ਦੇ ਪਾਠ ਕਰਦੇ ਹਾਂ ਤੇ ਆਪਣੀਆਂ ਮੰਗਾਂ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰ ਦਿੰਦੇ ਹਾਂ ਕਿ ਬਾਬਾ ਜੀ, ਸਾਡੀ ਇਹ ਮੰਗ ਪੂਰੀ ਕਰ ਦਿਓ, ਸਾਨੂੰ ਇਸ ਚੀਜ਼ ਦੀ ਲੋੜ ਆ, ਸਾਨੂੰ ਦੇ ਦਿਓ, ਸਾਡੀ ਦੁਕਾਨ ਨਹੀਂ ਚੱਲ ਰਹੀ ਹੈਗੀ ਜਾਂ ਸਾਡੇ ਬੱਚਿਆਂ ਦੀ ਨੌਕਰੀ ਨਹੀਂ ਹੈਗੀ, ਜਾਂ ਹੋਰ ਅਸੀਂ ਛੋਟੀਆਂ ਛੋਟੀਆਂ ਮੰਗਾਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੰਦੇ ਹਾਂ। ਤੇ ਕਿੰਨੀ ਵਾਰ ਤਾਂ ਸਾਡੀ ਕੋਈ ਮੰਗ ਪੂਰੀ ਹੋ ਜਾਂਦੀ ਆ, ਤੇ ਜਦੋਂ ਨਹੀਂ ਹੁੰਦੀ ਹੈਗੀ ਤਾਂ ਫਿਰ ਅਸੀਂ ਬਾਬਾ ਜੀ ਨਾਲ ਰੋਸ ਵੀ ਕਰਦੇ ਹਾਂ ਕਿ ਬਾਬਾ ਜੀ, ਇੰਨੇ ਦਿਨ ਹੋ ਗਏ ਆ, ਅਸੀਂ ਇੰਨੇ ਮੂਲ ਮੰਤਰ ਦੇ ਪਾਠ ਕਰ ਲਏ ਆ, ਇੰਨੇ ਜਪਜੀ ਸਾਹਿਬ ਜੀ ਦੇ ਪਾਠ ਕਰ ਲਏ ਆ ਤੇ ਸਾਡਾ ਕੰਮ ਨਹੀਂ ਪੂਰਾ ਹੋਇਆ ਹੈਗਾ। ਉਹਦੇ ਪਿੱਛੇ ਵੀ ਕੋਈ ਬਾਬਾ ਜੀ ਦਾ ਜ਼ਰੂਰ ਕੋਈ ਕਾਰਨ ਹੁੰਦਾ ਜਿਹੜਾ ਸਾਡਾ ਉਹ ਕੰਮ ਪੂਰਾ ਨਹੀਂ ਹੁੰਦਾ ਹੈਗਾ। ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਣੀ ਜਾਣ ਹੈਗੇ ਆ। ਉਹ ਦੁਨਿਆਵੀ ਚੀਜ਼ਾਂ ਤਾਂ ਦੇਖੋ ਅਸੀਂ ਮੰਗਦੇ ਹੀ ਰਹਿਣਾ ਆ, ਮੰਗਦੇ ਹੀ ਰਹਿਣਾ ਉਹਨਾਂ ਕੋਲੋਂ ਤੇ ਉਹਨਾਂ ਨੇ ਸਾਨੂੰ ਦਿੰਦੇ ਰਹਿਣਾ ਆ, ਜਿਹੜੀ ਚੀਜ਼ ਦੀ ਲੋੜ ਹੋਈ ਸਾਨੂੰ ਦੇ ਦਿੰਦੇ ਆ। ਕਿੰਨੀ ਵਾਰ ਜਦੋਂ ਅਸੀਂ ਪਾਠ ਕਰਦੇ ਹਾਂ, ਇੱਦਾਂ ਦੀਆਂ ਚੀਜ਼ਾਂ ਮੰਗਦੇ ਹਾਂ, ਨਹੀਂ ਪੂਰੀਆਂ ਕਰਦੇ, ਤਾਂ ਸਾਡੇ ਪਿਛਲੇ ਦੁੱਖ ਕਰਮ ਵੀ ਸਾਡੇ ਕੱਟਦੇ ਆ ਉਹ। ਕਿੰਨੀ ਵਾਰ ਸਾਡੇ ਕਰਮਾਂ ਵਿੱਚ ਬਹੁਤ ਹੀ ਦੁੱਖ ਲਿਖਿਆ ਹੁੰਦਾ ਆ, ਕੋਈ ਵੱਡਾ ਦੁੱਖ ਤਕਲੀਫਾਂ ਲਿਖੀਆਂ ਹੁੰਦੀਆਂ ਆ, ਤੇ ਪਾਠ ਕਰਨਾ ਉਹ ਸਾਰੀਆਂ ਹੀ ਦੁੱਖ ਤਕਲੀਫਾਂ ਜਿਹੜੀਆਂ ਦੂਰ ਹੋ ਜਾਂਦੀਆਂ ਹੈਗੀਆਂ ਆ। ਇਸ ਵਾਸਤੇ ਜਿਹੜੀਆਂ ਅਸੀਂ ਛੋਟੀਆਂ ਛੋਟੀਆਂ ਮੰਗਾਂ ਰੱਖਦੇ ਹਾਂ ਤੇ ਉਹ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ, ਤੇ ਇਸ ਵਾਸਤੇ ਬਾਬਾ ਜੀ ਨਾਲ ਕੋਈ ਵੀ ਗਿਲਾ ਸ਼ਿਕਵਾ ਨਾ ਕਰਿਆ ਕਰੋ, ਪਾਠ ਕਰਦੇ ਰਿਹਾ ਕਰੋ, ਬਾਣੀ ਨਾਲ ਹੋਰ ਜੁੜੋ। ਜੇ ਕੋਈ ਮੰਗ ਪੂਰੀ ਨਹੀਂ ਹੁੰਦੀ ਹੈਗੀ ਤੇ ਆਪਣਾ ਨਿਤਨੇਮ ਹੋਰ ਵਧਾ ਦਿਓ, ਉਹ ਹੋਰ ਜ਼ਿਆਦਾ ਕਰੋ। ਜਦੋਂ ਹੋਰ ਜ਼ਿਆਦਾ ਨਿਤਨੇਮ ਕਰਾਂਗੇ ਤੇ ਬਾਬਾ ਜੀ ਨੇ ਸਾਰੀਆਂ ਹੀ ਫਿਰ ਸਾਡੀਆਂ ਜਿਹੜੀਆਂ ਦੁਨਿਆਵੀ ਮੰਗਾਂ ਹੈਗੀਆਂ ਆ, ਉਹ ਪੂਰੀਆਂ ਕਰ ਦੇਣੀਆਂ ਆ। ਪਰ ਸਾਨੂੰ ਉਹਦਾ ਦਰ ਨਹੀਂ ਛੱਡਣਾ ਚਾਹੀਦਾ ਹੈਗਾ, ਉਹਦੇ ਦਰ ਦੇ ਨਾਲ ਜੁੜੇ ਰਹੋ। ਉਹਦੇ ਜੁੜਨ ਨਾਲ ਹੀ ਸਾਨੂੰ ਦੇਹ ਅਰੋਗਤਾ ਵੀ ਮਿਲ ਜਾਣੀ ਆ ਤੇ ਜੋ ਸਾਡੇ ਮਨ ਦੀਆਂ ਭਾਵਨਾ ਹੈਗੀਆਂ ਉਹ ਵੀ ਪੂਰੀਆਂ ਹੋ ਜਾਣੀਆਂ ਆ। ਨਾਮ ਜਪਿਆ ਹੋਇਆ ਕਦੀ ਵੀ ਵਿਅਰਥ ਨਹੀਂ ਜਾਂਦਾ ਹੈਗਾ। ਅਸੀਂ ਇੰਨਾ ਕੀਰਤਨ ਸੁਣਦੇ ਹਾਂ, ਨਿਤਨੇਮ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਨੇ ਹਾਂ, ਇਹ ਖਾਲੀ ਨਹੀਂ ਜਾਂਦੀਆਂ। ਇਹ ਜ਼ਰੂਰ ਕਿਸੇ ਨਾ ਕਿਸੇ ਦਿਨ, ਇੱਕ ਨਾ ਇੱਕ ਦਿਨ ਜ਼ਰੂਰ ਆਪ ਜੀ ਨੂੰ ਇਹਦਾ ਫਲ ਦਿਖੇਗਾ। ਜ਼ਰੂਰ ਆਪ ਜੀ ਜਦੋਂ ਮਿਲੇਗਾ ਤੇ ਆਪ ਜੀ ਜ਼ਰੂਰ ਸਮਝੋਗੇ ਕਿ ਮੈਂ ਇੰਨਾ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਸੀਗਾ ਤੇ ਗੁਰੂ ਨੇ ਅੱਜ ਉਹਦਾ ਕਰਕੇ ਹੀ ਮੈਨੂੰ ਅੱਜ ਇੰਨੀਆਂ ਖੁਸ਼ੀਆਂ ਦਿਖਾਈਆਂ ਆ। ਇਹ ਕਿਸੇ ਦਿਨ ਆਪ ਜੀ ਨੂੰ ਇਹ ਸਾਰਾ ਪ੍ਰਤੱਖ ਨਜ਼ਰ ਆਏਗਾ। ਜੇ ਅਸੀਂ ਕੁਝ ਸੁੱਖ ਕੇ ਪਾਠ ਕਰਨ ਲੱਗ ਗਏ ਹਾਂ ਕਿ ਆਹ ਕੰਮ ਕਰ ਦਿਓ ਬਾਬਾ ਜੀ, ਅਸੀਂ ਇੰਨੇ ਪਾਠ ਕਰਾਂਗੇ ਜਪਜੀ ਸਾਹਿਬ ਜੀ ਦੇ, ਇੰਨੇ ਪਾਠ ਕਰਾਂਗੇ, ਸਾਡੀ ਆਹ ਮੰਗ ਪੂਰੀ ਕਰ ਦਿਓ। ਫਿਰ ਮੰਗ ਰੱਖ ਕੇ ਬਾਬਾ ਜੀ ਦੇ ਅੱਗੇ ਕਾਹਲੇ ਨਾ ਪਵੋ। ਮਨ 'ਚ ਧੈਰਯ ਰੱਖੋ, ਵਿਸ਼ਵਾਸ ਰੱਖੋ। ਜਦ ਵਿਸ਼ਵਾਸ ਰੱਖੋਗੇ ਤੇ ਸਾਰੇ ਕੰਮ ਪੂਰੇ ਹੋਣਗੇ। ਦੇਖੋ, ਮੰਗਣਾ ਤਾਂ ਅਸੀਂ ਆਪਣੇ ਗੁਰੂ ਕੋਲੋਂ ਹੀ ਆ। ਗੁਰੂ ਸਾਡਾ ਰਾਜਿਆਂ ਦਾ ਰਾਜਾ ਆ, ਮਹਾਰਾਜਿਆਂ ਦਾ ਰਾਜਾ ਆ, ਤੇ ਇਹਨਾਂ ਕੋਲ ਹੀ ਅਸੀਂ ਮੰਗਣਾ। ਬੱਚਿਆਂ ਨੇ ਹਰ ਚੀਜ਼ ਆਪਣੇ ਪਿਓ ਕੋਲ ਹੀ ਮੰਗਣੀ ਹੁੰਦੀ ਆ, ਕੋਈ ਪੜੋਸੀਆਂ ਕੋਲ ਨਹੀਂ ਮੰਗਦਾ ਹੈਗਾ। ਜਦ ਅਸੀਂ ਆਪਣਾ ਪਿਓ ਇਹਨਾਂ ਨੂੰ ਮੰਨ ਲਿਆ ਹੈਗਾ ਆ, ਤੇ ਫਿਰ ਅਸੀਂ ਜੋ ਵੀ ਦੁਨਿਆਵੀ ਚੀਜ਼ਾਂ ਮੰਗਣੀਆਂ ਆ, ਇਹਨਾਂ ਕੋਲ ਹੀ ਮੰਗਣੀਆਂ ਆ। ਜੇ ਕੋਈ ਸਾਨੂੰ ਮਹਾਂਪੁਰਸ਼ ਕਹਿ ਦਿੰਦਾ ਆ ਕਿ ਆਪ ਜੀ ਰੋਜ਼ ਨਿਤਨੇਮ ਕਰਨ ਤੋਂ ਬਾਅਦ ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰੋ, ਆਪ ਜੀ ਦੀ ਮਨੋਕਾਮਨਾ ਪੂਰੀ ਹੋ ਜਾਏਗੀ, ਆਪ ਜੀ ਦੀ ਨੌਕਰੀ ਲੱਗ ਜਾਏਗੀ ਜਾਂ ਆਪ ਜੀ ਦੁਕਾਨਦਾਰੀ ਚੱਲਣ ਲੱਗ ਜਾਏਗੀ, ਤੇ ਉਹ ਆਪ ਜੀ ਨੂੰ 2 ਮਹੀਨੇ ਹੋ ਜਾਂਦੇ ਆ, ਆਪ ਜੀ ਦੀ ਮਨੋਕਾਮਨਾ ਪੂਰੀ ਨਹੀਂ ਹੋਈ, ਤੇ ਆਪ ਜੀ ਗੁੱਸਾ ਗਿਲਾ ਕਰਨ ਲੱਗ ਜਾਂਦੇ ਹੋ। ਸਾਧ ਸੰਗਤ ਜੀ, ਉਹ ਗੁੱਸਾ ਗਿਲਾ ਨਾ ਕਰਿਆ ਕਰੋ, ਉਸ 'ਤੇ ਭਰੋਸਾ ਰੱਖਿਆ ਕਰੋ। ਉਹ ਪਿਓ ਹੈ ਸਾਡਾ, ਸਾਡਾ ਮਾਂ ਪਿਓ ਹੈ, ਉਹਨੇ ਸਾਨੂੰ ਸਾਰਾ ਕੁਛ ਹੀ ਦੇਣਾ ਹੈਗਾ ਆ। ਜੇ ਅਸੀਂ ਗੁੱਸਾ ਕਰਕੇ ਨਿਤਨੇਮ ਕਰਨਾ ਛੱਡ ਦਿੰਦੇ ਹਾਂ, ਤੇ ਨੁਕਸਾਨ ਤਾਂ ਸਾਡਾ ਆਪਣਾ ਹੀ ਆ। ਇਸ ਵਾਸਤੇ ਅਸੀਂ ਜਦੋਂ ਪਾਠ ਕਰਦੇ ਹਾਂ, ਗੁਰੂ ਚਰਨਾਂ ਨਾਲ ਜੁੜਦੇ ਹਾਂ, ਉਹਨਾਂ 'ਤੇ ਕੋਈ ਅਹਿਸਾਨ ਨਹੀਂ ਕਰਦੇ ਅਸੀਂ। ਅਸੀਂ ਆਪਣੇ ਕੰਮ ਵਾਸਤੇ, ਆਪਣੀ ਮਨੋਕਾਮਨਾ ਵਾਸਤੇ ਹੀ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਚੋਚਰੀ ਕਰਦੇ ਹਾਂ ਅਤੇ ਪਾਠ ਕਰਦੇ ਹਾਂ। ਵਾਹਿਗੁਰੂ ਅਸੀਮ ਸ਼ਕਤੀ ਵਾਲਾ ਆ। ਜੇ ਅਸੀਂ ਨਾਮ ਜਪਾਂਗੇ ਤਾਂ ਅਸੀਂ ਆਪਣਾ ਹੀ ਭਲਾ ਕਰਾਂਗੇ। ਇਸ ਵਾਸਤੇ ਨਾਮ ਜਪੋ, ਉਹਦੇ ਦਰ ਤੋਂ, ਉਹਦੇ ਚਰਨਾਂ ਤੋਂ ਟੁੱਟੋ ਨਾ। ਜਿੰਨਾ ਵੀ ਉਹਨੂੰ ਜਪਾਂਗੇ, ਆਪਣਾ ਹੀ ਅਸੀਂ ਭਲਾ ਕਰਾਂਗੇ। ਨਾਮ ਜਪਣ ਨਾਲ ਸਾਡੇ ਕਰਮ ਜਿਹੜੇ ਆ, ਉਹ ਕੱਟੇ ਜਾਣੇ ਆ ਤੇ ਅੱਗੇ ਜਨਮ ਸੁਹੇਲਾ ਹੋ ਜਾਣਾ ਸਾਡਾ। ਗੁਰਬਾਣੀ ਵਾਹਿਗੁਰੂ ਦੇ ਸਿਮਰਨ ਦਾ ਰਸਤਾ ਦੱਸਦੀ ਆ। ਇਸ ਵਾਸਤੇ ਉੱਠਦੇ, ਬਹਿੰਦੇ, ਸੌਂਦੇ, ਜਾਗਦੇ ਬਾਣੀ ਪੜ੍ਹਦੇ ਰਿਹਾ ਕਰੋ। ਬਾਣੀ ਜਗਤ ਦਾ ਉਧਾਰ ਕਰਨ ਦੀ ਇੱਕ ਨਿਸ਼ਾਨੀ ਹੈਗੀ ਆ। ਜਿੰਨੀ ਬਾਣੀ ਪੜ੍ਹਾਂਗੇ, ਓਨਾ ਹੀ ਸਾਡਾ ਤੇ ਉਧਾਰ ਹੋਣਾ ਹੀ ਹੈ, ਬਾਕੀ ਸੁਣਨ ਵਾਲੇ ਦਾ ਵੀ ਜ਼ਰੂਰ ਉਧਾਰ ਹੋਏਗਾ। ਬਾਣੀ ਪੜ੍ਹਨ ਨਾਲ ਪਾਪ ਪੁੰਨ ਦੇ ਬੰਧਨ ਕੱਟ ਜਾਂਦੇ ਆ ਔਰ ਫਿਰ ਇਸ ਜਗਤ ਵਿੱਚ ਸਾਡਾ ਫੇਰਾ ਨਹੀਂ ਪੈਂਦਾ। ਅਸੀਂ ਜਨਮ ਮਰਨ ਦੇ ਬੰਧਨਾਂ ਤੋਂ ਬਚ ਜਾਂਦੇ ਹਾਂ। ਇਸ ਵਾਸਤੇ ਬਾਣੀ ਜ਼ਰੂਰ ਪੜ੍ਹਿਆ ਕਰੋ, ਗੁਰੂ ਚਰਨਾਂ ਨਾਲ ਜ਼ਰੂਰ ਜੁੜਿਆ ਕਰੋ। ਬਾਬਾ ਜੀ ਨੇ ਫਲ ਤੇ ਸਾਨੂੰ ਦੇਣੇ ਹੀ ਹੈਗੇ ਆ, ਕਿਉਂਕਿ ਸਾਡਾ ਪਿਓ ਹੈਗਾ, ਅਸੀਂ ਪਿਓ ਕੋਲੋਂ ਹੀ ਸਭ ਕੁਛ ਮੰਗਣਾ ਆ। ਪਰ ਇਹਦੇ ਨਾਲ ਨਾਲ ਸਾਡੇ ਜਿਹੜੇ ਆਉਣ ਜਾਣ ਦੇ, ਆਵਾਗਮਨ ਦੇ ਬੰਧਨ ਹੈ, ਉਹ ਵੀ ਸਾਨੂੰ ਛੁੱਟ ਜਾਂਦੇ ਆ। ਜੇ ਪਾਠ ਕਰਦੇ ਹੋਏ ਫਲ ਨਹੀਂ ਵੀ ਮਿਲਦਾ ਜਾਂ ਦੇਰ ਨਾਲ ਮਿਲਦਾ ਆ, ਤੇ ਆਪ ਜੀ ਘਬਰਾਇਆ ਨਾ ਕਰੋ, ਗੁਰੂ ਚਰਨਾਂ ਨਾਲ ਜੁੜੇ ਰਿਹਾ ਕਰੋ। ਗੁਰੂ ਚਰਨਾਂ ਨਾਲ ਜੁੜੇ ਹੀ ਸਾਡਾ ਉਧਾਰ ਹੋਣਾ ਆ ਤੇ ਇਹ ਜਨਮ ਵੀ ਸਾਡਾ ਸਫਲਾ ਹੋ ਜਾਣਾ ਆ ਤੇ ਬਾਬਾ ਜੀ ਨੇ ਤਰੱਕੀਆਂ ਵੀ ਸਾਨੂੰ ਬਖਸ਼ ਦੇਣੀਆਂ ਆ। ਸਾਧ ਸੰਗਤ ਜੀ, ਜੇ ਨਾਮ ਜਪਦੇ ਹੋਏ ਆਪ ਜੀ ਨੂੰ ਫਲ ਨਹੀਂ ਮਿਲਦਾ ਹੈਗਾ, ਤੇ ਆਪ ਜੀ ਘਬਰਾਇਆ ਨਾ ਕਰੋ। ਗੁਰੂ ਨਾਨਕ ਦੇਵ ਜੀ ਦੇ ਘਰ ਬਹੁਤ ਵੱਡੀ ਰਹਿਮਤ ਹੈਗੀ ਆ। ਉਹ ਕੋਈ ਜ਼ਰੂਰ ਚੰਗਾ ਹੀ ਸੋਚਿਆ ਹੋਏਗਾ ਉਹਨਾਂ ਨੇ, ਪਤਾ ਨਹੀਂ ਸਾਡੇ ਪਿਛਲੇ ਜਨਮਾਂ ਦੇ ਕੀਤੇ ਹੋਏ ਕਰਮ ਜਿਹੜੇ ਹੈਗੇ ਆ ਜਾਂ ਇਸ ਜਨਮ ਦੇ ਜਿਹੜੇ ਦੁੱਖ ਤਕਲੀਫਾਂ ਹੈਗੀਆਂ ਆ, ਉਹ ਸਾਰੀਆਂ ਕੱਟੀਆਂ ਜਾਣਗੀਆਂ। ਤੇ ਅਸੀਂ ਇਹੀ ਸੋਚਦੇ ਰਹਿੰਦੇ ਕਿ ਸਾਨੂੰ ਫਲ ਨਹੀਂ ਮਿਲਿਆ ਹੈਗਾ। ਇਹ ਪਤਾ ਨਹੀਂ ਉਸ ਤੋਂ ਵੱਡਾ ਫਲ ਹੈਗਾ ਆ ਜਿਹੜਾ ਸਾਡੇ ਉਹਨਾਂ ਨੇ ਪਿਛਲੇ ਜਨਮਾਂ ਦੇ ਕਰਮ ਕੱਟ ਦੇਣੇ ਆ ਤੇ ਇਸ ਜਨਮ ਦੇ ਦੁੱਖ ਤਕਲੀਫਾਂ ਨੂੰ ਸਾਡੀਆਂ ਨੂੰ ਖਤਮ ਕਰ ਦੇਣਾ ਹੈਗਾ ਆ। ਤੇ ਇਹ ਸਭ ਵੀ ਕਾਰਨ ਹੁੰਦੇ ਆ ਕਿ ਸਾਨੂੰ ਫਲ ਨਹੀਂ ਮਿਲਦਾ ਹੈਗਾ। ਅਸੀਂ ਪਾਠ ਆਪਣਾ ਨਾ ਛੱਡੀਏ, ਬਾਣੀ ਨਾਲ ਜੁੜੀਏ, ਹੋਰ ਹੋਰ ਬਾਣੀ ਪੜ੍ਹੀਏ ਤੇ ਬਾਬਾ ਜੀ ਜ਼ਰੂਰ ਸਾਡੀ ਸੁਣਨਗੇ। ਪਰ ਜੇ ਫਲ ਨਹੀਂ ਮਿਲਦਾ ਤਾਂ ਉਹਦੇ ਵਾਸਤੇ ਆਪ ਜੀ ਦੁਖੀ ਨਾ ਹੋਇਆ ਕਰੋ, ਪਾਠ ਕਰਨਾ ਨਾ ਛੱਡਿਆ ਕਰੋ, ਗੁਰੂ ਚਰਨਾਂ ਨਾਲ ਹੋਰ ਹੋਰ ਜੁੜਿਆ ਕਰੋ, ਤਾਂ ਕਿ ਬਾਬਾ ਜੀ ਆਪ ਸਭ ਦੇ ਅੰਗ ਸੰਗ ਸਹਾਈ ਹੋਣ।